ਤੁਹਾਡਾ ਸਵਾਗਤ ਹੈ ਸਾਡੇ ਅੱਜ ਦੇ ਬਲੌਗ ਵਿੱਚ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ।
ਇਹਨਾਂ ਦੀ ਟਾਈਮਿੰਗ ਵੀ ਹੋਣੇ ਵਾਲੀ ਆ।
ਬਣੇ ਰਹੋ ਸਾਡੀ ਵੀਡੀਓ ਨਾਲ।
ਇੱਧਰ ਸਾਹਮਣੇ ਆ ਗਿਆ ਹੋਮਲੈਂਡ ਦੀ ਬਿਲਡਿੰਗ।
ਆ ਗਿਆ ਚੱਕ ਕੇ ਮਗਰ ਆਪਾਂ।
ਅਸੀਂ ਪਹੁੰਚ ਗਏ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ।
ਬਾਬੇ ਦੀ ਬਣਾ, ਬਾਬੇ ਦੀ ਬਣਾ, ਉਧਰ ਉਧਰ ਬਣਾ ਲਾ ਪਿੱਛੇ ਬਾਬਾ ਘੋੜੇ ਤੇ।
ਡੈਕੋਰੇਸ਼ਨ ਦੇਖੋ, ਚੈੱਕ ਕਰੋ। ਇਹ ਦੇਖੋ ਅਕਾਲ ਫੌਜਾਂ, ਸ਼ਾਇਦ ਟ੍ਰੈਫਿਕ ਤੋਂ ਡਰ ਰਿਹਾ ਉਹ। ਨਿਹੰਗ ਖਾਲਸੇ ਅਕਾਲ ਫੌਜਾਂ ਪਹੁੰਚ ਚੁੱਕੀਆਂ ਨੇ। ਦੇਖ ਸਕਦੇ ਹੋ ਤੁਸੀਂ ਬਾਬਾ ਹਨੂੰਮਾਨ ਸਿੰਘ ਜੀ, ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦੀ ਫੋਟੋ ਇਹ। ਦੇਖੋ, ਪਵਿੱਤਰ ਜਨਮ ਦਿਨ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਇੱਥੇ ਵੱਡੇ ਵੱਡੇ ਪੋਸਟਰ ਲੱਗੇ ਹੋਏ ਨੇ ਬਾਬਾ ਜੀ ਦੇ। ਇੱਧਰ ਵੀ ਆ ਪੋਸਟਰ, ਇੱਥੇ ਜਿਹੜੇ ਰਾਗੀ ਢਾਡੀ ਆਉਣਗੇ ਉਹਨਾਂ ਦੇ ਨੇ।
ਹਨੂੰਮਾਨ ਬਾਬਾ। ਤੇ ਆਪਣਾ ਹੁਣ ਅਸੀਂ ਅੰਦਰ ਐਂਟਰ ਕਰ ਚੁੱਕੇ ਆਂਗੇ। ਦੇਖ ਲਓ। ਹੁਣ ਆਪਣਾ ਜੋੜਾ ਘਰ ਚ ਅਸੀਂ ਪਹੁੰਚ ਚੁੱਕੇ ਹਾਂ। ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਾ ਕੇ ਫਿਰ ਆਪਾਂ ਕਰਾਂਗੇ ਅੱਗੇ ਮੱਥਾ ਟੇਕਾਂਗੇ ਬਾਬਾ ਜੀਆਂ ਦੇ ਹਜ਼ੂਰੀ ਵਿੱਚ, ਆਂਡੇ ਪਾਵਾਂਗੇ ਚਰਨ।
ਤੂੰ ਤਾਂ ਨਹੀਂ ਜ਼ਰੂਰਤ ਨਹੀਂ। ਮਤਲਬ ਵੀ ਕੀ ਚਾਹੀਦਾ
ਇੱਥੇ ਸੇਵਾ ਚੱਲ ਰਹੀ ਹੈ, ਨਾਲ ਨਾਲ ਸੰਗਤ ਵੱਧ ਚੜ੍ਹ ਕੇ ਆ ਰਹੀ ਹੈ ਗੁਰੂ ਜਨਮ ਦਿਨ ਤੇ।
ਤੇ ਉਹ ਕਹਿੰਦਾ ਮੈਂ ਆਪੇ ਆਊਗਾ, ਕਹਿੰਦਾ ਮੈਨੂੰ ਲੋਕੇਸ਼ਨ ਭੇਜ ਦੀ। ਰਾਹੁਲ ਨੂੰ ਕਹਿੰਦੇ ਅਸੀਂ ਤੇਰੇ ਨਾਲ ਚੱਲਾਂਗੇ, ਕਹਿੰਦੇ ਬਸ ਉੱਥੇ ਹੀ ਫੜ ਲੈਣਾ ਹੈ।
ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ।
ਬਾਬੇ ਵੀ ਨਾਲ ਜਾਂਦੇ ਨੇ ਜਾਂਦੇ ਨੇ ਜਿਹੜੇ, ਕਹਿੰਦੀ ਕੁੜੀ ਦੇ ਬੁਲਾਵੇ ਤੋਂ ਆਊਗਾ ਉਹ।
ਨੂੰ ਦੇਖ ਰਹੇ
ਬੁਲਾ ਕੇ ਜਾ। ਮੈਂ ਕਿਹਾ ਚੰਗਾ ਆ ਗਿਆ।
ਉਹ ਡੈਕੋਰੇਸ਼ਨ ਸਾਰੀ।
ਇਹ ਨਹੀਂ, ਚੱਲ ਚੰਗਾ, ਚੱਲ ਚੰਗਾ, ਤੈਨੂੰ ਮੈਂ ਬਾਅਦ ਚੋਂ ਕਰਦੀ ਹਾਂ, ਮੈਂ ਗੁਰਦੁਆਰੇ ਮੱਥਾ ਟੇਕ ਆਵਾਂ।
ਸ੍ਰੀ ਅਕਾਲ ਤਖਤ ਸਾਹਿਬ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦਾ ਜਨਮ ਦਿਹਾੜਾ ਦੇਖੋ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਸਿੰਘ ਸ਼ਹੀਦਾਂ ਗੁਰਦੁਆਰਾ ਸੋਹਾਣਾ ਸਾਹਿਬ 29 ਨਵੰਬਰ ਦਿਨ ਸ਼ਨੀਵਾਰ ਨੂੰ 11 ਵਜੇ ਗੁਰਦੁਆਰਾ ਸਿੰਘ ਸ਼ਹੀਦਾਂ ਤੋਂ ਆਰੰਭ ਹੋ ਕੇ ਨਗਰ ਕੀਰਤਨ ਗਿਆ ਸੀਗਾ ਪਹਿਲਾਂ। ਤੇ 2 ਦਸੰਬਰ ਮੰਗਲਵਾਰ ਸਵੇਰੇ 10 ਵਜੇ ਤੋਂ ਰਾਤ ਨੂੰ 11 ਵਜੇ ਤੱਕ ਬੀਬੀ ਦਲੇਰ ਕੌਰ ਹੋਰ ਸਾਰੇ ਇਹ ਰਾਗੀ ਢਾਡੀ ਪਹੁੰਚ ਰਹੇ ਨੇ। ਇਹ ਦੇਖੋ ਸੰਗਤ ਜੀ ਪਹੁੰਚਣ ਦੀ ਕਿਰਪਾਲਤਾ ਕਰੋ। ਪ੍ਰਭਾਤ ਫੇਰੀ 2 ਦਸੰਬਰ ਸਵੇਰੇ 5 ਵਜੇ ਹੋਊਗੀ। ਜਨਮ ਦਿਹਾੜੇ ਮੌਕੇ ਗਿਆਨੀ ਪਿੰਦਰਪਾਲ ਸਿੰਘ ਜੀ ਲੁਧਿਆਣੇ ਵਾਲੇ 9 ਵਜੇ ਤੋਂ ਰਾਤੀ 10 ਵਜੇ ਤੱਕ ਦੀਵਾਨ ਤੇ ਬਾਬਾ ਬੰਤਾ ਸਿੰਘ ਜੀ ਸੰਪਰਦਾਇ ਭਾਈ ਬਿਧੀ ਚੰਦ ਸਾਹਿਬ ਜੀ 9 ਵਜੇ ਤੋਂ 10 ਵਜੇ ਰਾਤ ਸਿੱਧਾ ਪ੍ਰਸਾਰਣ ਚੱਲੂਗਾ ਚੜ੍ਹਦੀ ਕਲਾ ਟਾਈਮ ਟੀਵੀ 'ਤੇ। ਜ਼ਰੂਰ ਜਿਹੜੀ ਸੰਗਤ ਪਹੁੰਚ ਨਹੀਂ ਸਕਦੀ ਉਹ ਲਾਈਵ ਟੀਵੀ ਘਰੇ ਬੈਠ ਕੇ ਦੇਖਣ ਦੀ ਕਿਰਪਾਲਤਾ ਕਰੋ। ਇੱਧਰ ਵੀ ਦੇਖੋ ਗੁਰਦੁਆਰੇ ਸਾਹਮਣੇ ਵਾਲੀ ਸਾਈਡ ਵੀ ਇੱਥੇ ਵੀ ਪੂਰੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ। ਇੱਥੇ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ ਵੈਸੇ। ਤੇ ਇੱਧਰ ਫਰੰਟ ਗੇਟ ਬਣਿਆ ਹੋਇਆ। ਇੱਧਰ ਕਾਫੀ ਜਗ੍ਹਾ 'ਚ ਡੈਕੋਰੇਸ਼ਨ ਕੀਤੀ ਹੈ। ਇੱਧਰ ਬਾਬਾ ਦਾ ਪਾਰਕ ਤੇ ਪਾਰਕਿੰਗ, ਮੋਟਰਸਾਈਕਲ ਪਾਰਕਿੰਗ ਇੱਧਰ। ਇਹ ਦੇਖੋ ਲਾਇਆ ਹੋਇਆ 1, 2, 3 ਦਸੰਬਰ 2025 ਚਾਹ ਪਕੌੜਿਆਂ ਦਾ ਲੰਗਰ। ਇੱਧਰ ਡੈਕੋਰੇਸ਼ਨ ਚੱਲ ਰਹੀ ਹੈ ਨਾਲ ਨਾਲ ਗੁਰਦੁਆਰਾ ਸਾਹਿਬ ਵਿੱਚ। ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਚੁੱਕੇ ਨੇ। ਸੰਗਤ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਆਉਣ ਦੀ ਕਿਰਪਾਲਤਾ ਕਰੋ। ਇੱਥੇ ਲੱਗਿਆ ਹੋਇਆ ਅੰਮ੍ਰਿਤਸਰ ਸੰਚਾਰ ਦਾ ਬੋਰਡ। ਇੱਥੇ 11 ਵਜੇ ਸਵੇਰੇ ਅੰਮ੍ਰਿਤਸਰ ਸੰਚਾਰ ਹੋਊਗਾ ਦੂਜੇ ਐਤਵਾਰ, ਮਹੀਨੇ ਦੇ ਦੂਜੇ ਐਤਵਾਰ 11 ਵਜੇ। ਹਰ ਮਹੀਨੇ ਦੇ ਦੂਜੇ ਐਤਵਾਰ ਹੁੰਦਾ ਇਹ ਸਮਾਗਮ। ਜਿਹਨੇ ਅੰਮ੍ਰਿਤ ਛਕਣਾ ਹੋਵੇ, ਸਿੰਘ ਸਜਣਾ ਹੋਵੇ ਬਈ। ਇਹ 350 ਸਾਲਾ ਸ਼ਹੀਦ ਸ਼ਤਾਬਦੀ, ਕੋਟੀ ਕੋਟੀ ਪ੍ਰਣਾਮ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਤਾਂ ਡੈਕੋਰੇਸ਼ਨ ਚੱਲ ਰਹੀ ਹੈ। ਇਹ ਅੱਗੇ ਫੋਟੋ ਬਾਬਾ ਜੀ ਦੇ ਨਾਲ, ਹਨੂੰਮਾਨ ਸਿੰਘ ਜਥੇਦਾਰ ਜੀ ਦੇ ਨਾਲ ਅੱਗੇ ਸੰਤ ਬਾਬਾ ਆਤਰ ਸਿੰਘ ਜੀ ਹੰਸਾਲੀ ਵਾਲੇ। ਹੰਸਾਲੀ 'ਚ ਇਹਨਾਂ ਦਾ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਕਦੀ ਟਾਈਮ ਲੱਗਿਆ ਤਾਂ ਉੱਥੋਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ।
ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਚੱਲੇ ਸੀ ਵਾਪਸ। ਅੱਗੇ ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ। ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਸਾਡੇ ਬਲੌਗ ਨੂੰ। ਬਣੇ ਰਹਿਣਾ ਸਾਡੀ ਵੀਡੀਓ ਦੇ ਨਾਲ। ਧੰਨਵਾਦ।